ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਆਪ ਸਭ ਠੀਕ ਹੋਵੋਗੇ, ਵਾਹਿਗੁਰੂ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ। ਤੇ ਅੱਜ ਤੁਹਾਨੂੰ ਬਲਾਊਜ਼ ਦਿਖਾਉਣੇ ਆ। ਇਹ ਅਸੀਂ ਕਾਲੇ ਬਲੈਕ ਕਲਰ ਦਾ ਦੇਖੋ, ਤੇ ਤਿੰਨ ਪਲਾਈ ਪੱਛਮ ਹੈ ਤੇ ਬਣਾਉਣੇ ਆ। ਤੇ ਇਹਦੇ ਉੱਤੇ ਅਸੀਂ ਕਢਾਈ ਕਰਨੀ ਹੈ ਇੱਥੇ, ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸਾਂਗੇ ਇਹਦੀ ਕਢਾਈ ਬਾਰੇ, ਤੇ ਕਢਾਈ ਕਰਕੇ ਦਿਖਾਵਾਂਗੇ ਤੁਹਾਨੂੰ। ਇਹ ਥੱਲੇ ਬਾਰਡਰ ਕੋਲੇ ਕਰਨੀ ਹੈ। ਤੇ ਇਹਦਾ ਬਾਰਡਰ ਅਸੀਂ ਦੋ ਉੱਤੇ ਤੇ ਦੋ ਸਿੱਧੇ ਕੁੰਡਿਆਂ ਦਾ ਬਣਾਇਆ, ਤੇ ਇਹ ਅਸੀਂ 38 ਜੋੜ ਦਾ ਲਾਇਆ ਦੇਖੋ। ਤੇ ਉੱਤੇ ਅਸੀਂ ਕੋਈ ਕੁੰਡਾ ਨਹੀਂ ਵਧਾਇਆ, ਕਿਉਂਕਿ ਇਹ ਪੱਛਮ ਨਾਲ ਹੀ ਖੁੱਲ੍ਹਾ ਤੋਂ ਲੱਗਦਾ, ਤੇ ਕੁੰਡਾ ਨਹੀਂ ਅਸੀਂ ਵਧਾਇਆ, ਠੀਕ ਹੈ। ਤੇ ਤੁਸੀਂ ਵੀ ਬਣਵਾਉਣਾ ਹੋਵੇ ਤਾਂ ਸਾਨੂੰ ਦੱਸ ਆਰਡਰ ਕਰ ਸਕਦੇ ਹੋ। ਵਰਧਮਾਨ ਦੀ ਉੱਨ 'ਤੇ ਬਣਾਉਣਾ ਤਾਂ ਵਰਧਮਾਨ ਦੀ 'ਤੇ, ਤੇ ਜੇ 'ਤੇ ਬਣਾਉਣਾ ਤਿੰਨ ਪਲਾਈ 'ਤੇ ਤਾਂ ਤਿੰਨ ਪਲਾਈ 'ਤੇ ਵੀ। ਇਹਦਾ ਰੇਟ ਹੋਊਗਾ ਤਿੰਨ ਪਲਾਈ ਵਾਲੀ ਦਾ 400 ਰੁਪਈਆ, ਤੇ ਜੇ ਕਢਾਈ ਕਰਵਾਉਂਗੇ ਤਾਂ ਉੱਪਰ ਲੱਗ ਜਾਣਗੇ, ਤੇ ਨਹੀਂ ਤਿੰਨ ਪਲਾਈ ਦੀ ਉਹਨਾਂ ਦਾ 400 ਰੁਪਈਆ ਰੇਟ ਹੈ ਬਲਾਊਜ਼ ਦਾ। ਇਹ ਬਲਾਊਜ਼ ਹੈ ਬਿਨਾਂ ਬਾਹਾਂ ਤੋਂ। ਚਲੋ ਜੀ, ਅੱਗੇ ਤੁਹਾਨੂੰ ਸੂਟ ਵਿਖਾਉਂਦੇ ਹਾਂ। ਸਾਨੂੰ ਵੱਧ ਤੋਂ ਵੱਧ ਆਰਡਰ ਕਰੋ ਸੂਟ ਕਢਾਈ ਕਰਵਾਉਣ 'ਤੇ, ਪੇਂਟ ਕਰਵਾਉਣੇ, ਦੁਪੱਟੇ ਪੇਂਟ ਕਰਵਾਉਣੇ, ਤੇ ਅਸੀਂ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਤੇ ਵਧੀਆ ਕੰਮ ਕਰਕੇ ਦੇਵਾਂਗੇ ਅਸੀਂ। ਵਧੀਆ ਸਫਾਈ ਦਾ ਕੰਮ ਹੋਊਗਾ ਸਾਡਾ। ਤੇ ਬਲਾਊਜ਼, ਸਕੀਵੀਆਂ, ਜੈਕਟਾਂ, ਟੋਪੀਆਂ ਤੇ ਇਹ ਵੀ ਸਾਥੋਂ ਬਣਵਾ ਸਕਦੇ ਹੋ। ਤੇ ਇਹਦਾ ਤਿੰਨ ਪਲਾਈ ਦੇ ਉਹਨਾਂ ਦਾ 400 ਰੁਪਈਆ ਰੇਟ ਹੈ, ਠੀਕ ਹੈ ਜੀ। ਤੇ ਅਗਲੀ ਵੀਡੀਓ 'ਚ ਅਸੀਂ ਇਹ ਕਢਾਈ ਕਰਨੀ ਦੱਸਾਂਗੇ ਤੁਹਾਨੂੰ। ਚੱਲੋ ਅੱਗੇ ਅਸੀਂ ਸੂਟ ਦਿਖਾਉਂਦੇ ਹਾਂ। ਲਓ ਜੀ, ਤੁਹਾਨੂੰ ਸੂਟ ਦਿਖਾਉਂਦੇ ਹਾਂ ਅਸੀਂ। ਇਹ ਘੇਰੇ ਦਾ ਡਿਜ਼ਾਈਨ ਹੈ, ਦੇਖੋ ਫੁੱਲ ਪਾਇਆ ਹੋਇਆ, ਸਿੰਗਲ ਟਾਂਕੇ ਦਾ ਕੰਮ ਹੋਇਆ ਤੇ ਬਹੁਤ ਹੀ ਸਫਾਈ ਦਾ ਕੰਮ ਹੈ ਦੇਖੋ। ਤੇ ਕੋਟਨ ਦਾ ਸੂਟ ਹੈ ਦੇਖੋ, ਦੋ ਫੁੱਲ ਪਾਏ ਆ ਘੇਰੇ ਦੇ ਉੱਤੇ, ਥੱਲੇ ਬਲੋਕ ਪੇਂਟਿੰਗ ਇਹਦੇ। ਤੇ ਇੱਧਰ ਇਹਦੇ ਬਾਂਹ ਦਾ ਕੰਮ ਦੋਨਾਂ ਬਾਹਾਂ ਤੇ ਹੈ, ਇੱਕ ਇੱਧਰ ਆ ਸੀ, ਇਹ ਦੋਨੇ ਬਾਹਾਂ ਤੇ ਹੈ, ਤੇ ਬਾਹਾਂ ਤੇ ਵੀ ਬਲੋਕ ਪੇਂਟਿੰਗ ਹੈ। ਤੇ ਕੋਟਨ ਦਾ ਸੂਟ ਹੈ, ਤੇ ਵਿੱਚ ਇਹਦੇ ਗੋਲਡਨ ਕਲਰ ਦੀ ਆ ਡੱਬੀ ਬਣੀ ਹੋਈ ਹੈ। ਤੇ ਇਹਦਾ ਜੇ ਕਢਾਈ ਕਰਵਾਉਣੀ ਹੈ 500 ਰੁਪਈਆ ਰੇਟ ਹੈ, ਤੇ ਜੇ ਤੁਸੀਂ ਸੂਟ ਹੀ ਲੈਣਾ ਤਾਂ 1300 ਰੁਪਈਆ ਰੇਟ ਹੈ, ਨਾਲ ਸਪੂਨ ਦਾ ਦੁਪੱਟਾ ਇਹਦੇ। ਤੇ ਵਧੀਆ ਕੋਟਨ ਦਾ ਸੂਟ ਹੈ, ਬਹੁਤ ਸੋਹਣਾ। ਤੇ ਇੱਕ ਇਹ ਸੂਟ ਹੈ, ਇਹ ਦੋ ਫੁੱਲ ਘੇਰੇ ਤੇ ਪੈਣਗੇ ਤੇ ਬਾਹਾਂ ਤੇ ਪਊਗਾ। ਇੱਕ ਆਹ ਫੁੱਲ ਤੇ ਇੰਨਾ ਬਾਹਾਂ ਤੇ ਪਊਗਾ ਇੰਨਾ, ਤੇ ਏਡੇ ਏਡੇ ਦੋ ਘੇਰੇ ਤੇ ਪੈਣਗੇ। ਇਹਦਾ 300 ਰੁਪਈਆ ਰੇਟ ਹੈ।
ਤੇ ਇੱਧਰ ਤੁਹਾਨੂੰ ਦਿਖਾਉਂਦੇ ਹਾਂ ਅਸੀਂ, ਇਹ ਘੇਰੇ ਦਾ ਡਿਜ਼ਾਈਨ ਹੈ ਤੇ ਬਾਹਾਂ ਦਾ, ਤੇ ਇਹਦਾ 400 ਰੁਪਈਆ ਰੇਟ ਹੈ। ਤੇ ਇੱਕ ਤੁਹਾਨੂੰ ਹੋਰ ਦਿਖਾਉਂਦੇ ਹਾਂ ਅਸੀਂ। ਦੇਖੋ, ਇਹ ਅਸੀਂ ਟਰੇਸ ਕਰਨਾ ਸੂਟ, ਹੁਣ ਅਸੀਂ ਇਹ ਕੱਢਣ ਲੱਗਣਾ ਵੀ ਕੋਟਨ ਦਾ ਸੂਟ ਹੈ ਤੇ ਇਹ ਕੰਪਿਊਟਰ ਵਾਲੀ ਮਸ਼ੀਨ ਦਾ ਡਿਜ਼ਾਈਨ ਹੈ। ਇਹ ਤਾਂ ਅਸੀਂ ਵਰਕ ਕਰਾਂਗੇ ਮਸ਼ੀਨ 'ਤੇ, ਤੇ ਆਹ ਵਾਲਾ ਵਰਕ ਅਸੀਂ ਹੱਥੀਂ ਕਰਾਂਗੇ। ਛਿੰਦੀ ਬੂਟੀ, ਛਿੰਦੀ ਬੂਟੀ ਅਸੀਂ ਹੱਥਾਂ ਨਾਲ ਪਾਵਾਂਗੇ ਚਾਰੇ, ਇਹ ਤੇ ਇਹ ਤੇ ਇਹ ਤੇ ਇਹ, ਤੇ ਦੂਜਾ ਵਰਕ ਅਸੀਂ ਮਸ਼ੀਨ 'ਤੇ ਕਰਾਂਗੇ। ਇਹ ਅਸੀਂ ਟਰੇਸ ਕਰਨਾ। ਪਹਿਲਾਂ ਅਸੀਂ ਇਹ 'ਤੇ ਬਣਾਇਆ ਇਹ ਆਪ ਹੀ, ਤੇ ਹੁਣ ਇਹ 'ਤੇ ਅਸੀਂ ਉਤਾਰਿਆ, ਤੇ ਇਹ 'ਤੇ ਹੁਣ ਮੋਹਰੀਆਂ ਕੱਢਣੀਆਂ ਅਸੀਂ ਸੂਈ ਨਾਲ, ਤੇ ਫਿਰ ਇਹਨੂੰ ਸੂਟ 'ਤੇ ਕਰਾਂਗੇ ਟਰੇਸ, ਠੀਕ ਹੈ ਜੀ। ਤੇ ਇਹਦਾ ਰੇਟ ਹੈ 500 ਰੁਪਈਆ। ਇਹ ਘੇਰੇ 'ਤੇ ਪਊਗਾ ਤੇ ਬਾਹਾਂ 'ਤੇ। ਹੁਣ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਅਸੀਂ ਪੌਂਚਿਆਂ ਦਾ ਵਰਕ, ਸਲਵਾਰ ਦੇ ਇਹ ਪੌਂਚਿਆਂ ਦਾ ਵਰਕ ਹੈ। ਇਹ ਜੀ ਫੁੱਲ ਤੁਹਾਨੂੰ ਕਮੀਜ਼ ਹੀ ਲਿਆ ਕੇ ਦਿਖਾਉਂਦੇ ਆ। ਇਹ ਪੌਂਚਿਆਂ ਦਾ ਵਰਕ ਅਸੀਂ ਕਮੀਜ਼ ਦੇ ਉੱਤੋਂ ਚੱਕੇ ਆ, ਦੇਖੋ ਇਹ ਇਹਦਾ ਕਮੀਜ਼ ਹੈ। ਆਹ ਫੁੱਲ ਅਸੀਂ ਇਹ ਦੋ ਕਲਰ 'ਚ ਦੇਖੋ, ਗੁਲਾਬੀ ਤੇ ਚਿੱਟਾ। ਇਹ ਅਸੀਂ ਗੁਲਾਬੀ ਤੇ ਚਿੱਟਾ ਦੋ ਰੀਲਾਂ ਨਾਲ ਬਣਾਇਆ ਇਹ ਫੁੱਲ, ਦੋ ਰੀਲਾਂ ਜੋੜ ਕੇ, ਠੀਕ ਹੈ ਜੀ। ਸਿੰਗਲ ਟਾਂਕੇ ਦਾ ਕੰਮ ਹੈ ਇਹਦਾ ਵੀ, ਸਾਰਾ ਸਿੰਗਲ ਟਾਂਕੇ ਦਾ। ਇਹਦੇ ਵਿੱਚ ਇਹ ਖਾਕੀ ਪੱਤੀਆਂ ਤੇ ਇਹ 'ਚ ਵੀ ਅਸੀਂ ਇਹ ਖਾਕੀ ਲਾਈਆਂ, ਤੇ ਇਹ ਵਾਲਾ ਫਿੱਕਾ ਹੁੰਦਾ ਤੇ ਇਹ ਵਾਲਾ ਫੁੱਲ ਆ ਇਹ ਪਾਇਆ। ਇਹ ਚਿੱਟਾ ਫੁੱਲ ਹੈ ਤੇ ਇਹ ਅਸੀਂ ਚਿੱਟਾ ਹੀ ਪਾਇਆ, ਇਹ ਤੋਂ ਫੁੱਲ ਚੱਕ ਕੇ ਅਸੀਂ ਪਾਏ ਆ। ਇਹਦਾ ਰੇਟ ਹੈ 400 ਰੁਪਈਆ। ਹੁਣ ਤੁਹਾਨੂੰ ਇੱਕ ਹੋਰ ਦਿਖਾਉਣੇ ਆ। ਇਹ ਹੈਗਾ ਘੇਰੇ ਦਾ ਡਿਜ਼ਾਈਨ, ਚਾਕਾਂ 'ਤੇ ਜਾਊਗਾ ਤੇ ਘੇਰੇ 'ਤੇ, ਤੇ ਇਹਦਾ ਵੀ 400 ਰੁਪਈਆ ਰੇਟ ਹੈ। ਤੇ ਤੁਸੀਂ 300 ਵੀ ਦੇ ਸਕਦੇ ਹੋ, ਵੀ ਘੇਰਾ ਘੱਟ ਹੋਵੇ ਤਾਂ 300 'ਚ ਵੀ ਬਣਾ ਦਿਆਂਗੇ। ਚਾਕਾਂ 'ਤੇ ਜਾਊਗਾ ਦੋਨਾਂ ਪਾਸੇ ਤੇ ਘੇਰੇ 'ਤੇ। ਇਹ ਸ਼ੁਰੂ ਕਰ ਇੰਨਾ ਬਣਾਇਆ ਹੋਇਆ, ਅੱਗੇ ਬਣਾਉਣਾ ਇਹ, ਅੱਗੇ ਟਰੇਸ ਵੀ ਨਹੀਂ ਕੀਤਾ। ਇਹ ਅਸੀਂ ਸਾਡੇ ਇਹ 300 'ਚ ਬਣਾ ਤਿਆਰ ਕਰਨਾ ਸੂਟ। ਤੇ ਇਹ ਚਿੱਟਾ ਕੱਪੜਾ ਇਹ ਵੀ ਕੋਟਨ ਦਾ, ਠੀਕ ਹੈ। ਤੇ ਇਹਦਾ ਰੇਟ ਹੈ 400 ਰੁਪਈਆ ਪੌਂਚਿਆਂ 'ਤੇ। ਤੇ 1300 ਦੇ ਵਿੱਚ ਸ਼ਿਫੋਨ ਦੀ ਚੁੰਨੀ ਹੈ ਨਾਲ ਦੀ, ਤੇ ਕੋਟਨ ਦਾ ਕੱਪੜਾ ਇਹ, ਤੇ ਥੱਲੇ ਇਹਦੇ ਬਲੋਕ ਪੇਂਟਿੰਗ ਹੋਇਆ। ਤੇ ਜੇ ਤੁਸੀਂ ਲੈਣਾ ਹੋਵੇ ਤਾਂ ਇਹ ਸੂਟ ਵੀ ਲੈ ਸਕਦੇ ਹੋ, ਤੇ ਜੇ ਕਢਾਈ ਕਰਵਾਉਣੀ ਹੈ ਕਢਾਈ ਵੀ ਕਰਵਾ ਸਕਦੇ ਹੋ। ਤੇ ਜੇ ਤੁਸੀਂ ਆਪਦਾ ਕੱਪੜਾ ਭੇਜ ਕੇ ਸਾਥੋਂ ਕਢਾਈ ਕਰਵਾਉਣੀ ਹੈ ਤਾਂ ਉਹ ਵੀ ਕਰਵਾ ਸਕਦੇ ਹੋ, ਤੇ ਉਹ ਵੀ ਅਸੀਂ ਕਰ ਦਿਆਂਗੇ। ਕਿਸੇ ਵੀ ਡਿਜ਼ਾਈਨ 'ਚ ਤੁਸੀਂ ਕਰਵਾਉਣਾ, ਤੇ ਡਿਜ਼ਾਈਨ ਦਾ ਰੇਟ ਹੌਲੇ ਭਾਰੇ ਦਾ ਹੋਊਗਾ, ਠੀਕ ਹੈ ਜੀ। ਤੇ ਸਾਨੂੰ ਆਰਡਰ ਕਰੋ ਤੁਸੀਂ ਸੂਟ ਪੇਂਟ ਦੇ, ਕਢਾਈ ਦੇ, ਸੂਟਾਂ 'ਤੇ ਕਢਾਈ, ਦੁਪੱਟੇ ਪੇਂਟ, ਬਲਾਊਜ਼ ਸਕੀਨ ਦੇ ਆਰਡਰ ਕਰੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ।